ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਬੀਤੇ ਦਿਨੀ ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਵਿੱਚ ਤੜਕਸਾਰ ਸਰਪੰਚ ਦੇ ਨਵੇਂ ਬਣ ਰਹੇ ਮਕਾਨ ਦੇ ਵਿੱਚੋਂ ਕੁਆਂਟਲਾਂ ਦੇ ਹਿਸਾਬ ਨਾਲ ਸਰੀਆ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਇਸ ਮਾਮਲੇ ਸੰਬੰਧੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਸਰੀਆ ਚੋਰੀ ਕਰਨ ਵਾਲੇ ਇੱਕ ਨੌਜਵਾਨ ਨੂੰ ਸਰੀਏ ਸਮੇਤ ਕਾਬੂ ਕਰ ਲਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਪਿੰਡ ਹਰਦਾਸਪੁਰ ਦੀ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੇ ਬਣ ਰਹੀ ਨਵੇਂ ਮਕਾਨ ਦੇ ਬਾਹਰੋਂ ਕੁਆਂਟਲਾਂ ਦੇ ਹਿਸਾਬ ਨਾਲ ਸਰੀਆ ਚੋਰੀ ਕਰਨ ਵਾਲੇ ਚੋਰ ਨੂੰ ਫਗਵਾੜਾ ਦੇ ਚਹੇੜੂ ਪੁਲਿਸ ਚੌਂਕੀ ਵੱਲੋਂ ਆਈਸ਼ਰ ਗੱਡੀ ਸਮੇਤ ਕੁਛ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਗਿਆ। ਤੇ ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਚਹੇੜੂ ਪੁਲਿਸ ਦੀ ਚੌਂਕੀ ਏਐਸਆਈ ਮਨਜੀਤ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਦੋਸ਼ੀ ਦੀ ਪਹਿਚਾਣ ਨਰਿੰਦਰ ਕੁਮਾਰ ਉਰਫ ਲਾਡੀ, ਵਾਸੀ ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ ਤੇ ਪੁਲਿਸ ਵੱਲੋਂ ਦੋਸ਼ੀ ਨੂੰ ਕਾਬੂ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਪੁਲਿਸ ਅਧਿਕਾਰੀ ਨੇ ਹੋਰ ਦੱਸਿਆ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਸੇ ਦੌਰਾਨ ਸਖਤੀ ਨਾਲ ਪੁੱਛਗਿੱਛ ਕਰਕੇ ਇਲਾਕੇ ਦੇ ਵਿੱਚ ਹੋ ਰਹੀਆਂ ਹੋਰ ਚੋਰੀਆਂ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਸੰਬੰਧੀ ਮਹੱਤਵਪੂਰਨ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜੈ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਸਰ, ਹਰਦਾਸਪੁਰ ਪਿੰਡ ਵਿੱਚ ਚੋਰੀ ਦੀ ਵਾਰਦਾਤ ਨੂੰ ਤੁਸੀਂ ਇੱਕ ਦਿਨ ਵਿੱਚ ਹੀ ਟਰੇਸ ਕੀਤਾ ਹੈਗਾ ਵਾ, ਕੀ ਮਾਮਲਾ ਆਇਆ ਸਾਹਮਣੇ?
ਕੱਲ੍ਹ ਬਿੰਦਰ ਕੁਮਾਰ son of Nirmal ਦਾਸ, ਵਾਸੀ ਹਰਦਾਸਪੁਰ ਪਿੰਡ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨਵਾਂ ਮਕਾਨ ਬਣਾ ਰਹੇ ਆ, ਉਹਨਾਂ ਦੇ ਤੇ ਬਾਹਰ ਸਰੀਆ ਰੱਖਿਆ ਸੀਗਾ।
ਜੀ।
ਉਹ ਸਰੀਆ ਕੋਈ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ ਸੀ।
ਜੀ।
ਲਾਗੇ ਕੈਮਰੇ ਦੀ ਖੰਗਾਲਣ ਤੋਂ ਗੱਡੀ ਨੰਬਰ ਆਇਆ ਸੀ PB 08 EF 4153।
ਜੀ।
ਤੇ ਉਸ ਨੂੰ ਟਰੇਸ ਕਰਕੇ ਫਿਰ ਬੰਦੇ ਦੀ ਆਪਣਾ ਅਰੈਸਟ ਕੀਤਾ ਤੇ ਨਾਲੇ ਉਹਦੇ ਕੋਲੋਂ ਚੋਰੀ ਹੋਇਆ ਸਰੀਆ ਜਿਹੜਾ ਬਰਾਮਦ ਕੀਤਾ ਕੋਈ 6 ਬੰਡਲ।
ਸਰ, ਇਹ ਜਿਹੜਾ ਚੋਰੀ ਤੁਸੀਂ ਦੋਸ਼ੀ ਫੜਿਆ, ਇੱਕੋ ਹੀ ਹੈਗਾ ਵਾ?
ਹਾਲੇ ਤਾਂ ਇੱਕ ਹੀ ਆਪਾਂ ਫੜਿਆ, ਉਹ ਗਾਂਹ ਉਹਦੀ ਪੁੱਛਗਿੱਛ 'ਚ ਜੇ ਆਊਗਾ।
ਕੀ ਨਾਮ ਕੀ ਇਹਦਾ ਜੀ?
ਉਹਦਾ ਨਾਮ ਹੈਗਾ ਨਰਿੰਦਰ ਕੁਮਾਰ ਉਰਫ ਲਾਡੀ, ਸਨ of Tarsem ਲਾਲ, ਵਾਸੀ ਇੰਦਣਾ ਕਲਾਸਕੇ।
ਸੋ ਪੂਰਾ ਗਰੋਹ ਹੈਗਾ ਜਾਂ ਇਹ
ਹਾਲੇ ਆਪਾਂ ਅੱਜ ਪੁੱਛਗਿੱਛ ਕੀਤੀ ਹਾਲੇ ਇਕੱਲੇ।
ਕੁਝ ਬਿਆਨੇ ਦੌਰਾਨ ਕੁਝ ਸਾਹਮਣੇ ਆਇਆ ਨਹੀਂ ਕੁਝ?
ਹਾਲੇ ਉਹਦਾ ਆਪਣੇ ਪੁੱਛਗਿੱਛ ਚੱਲ ਰਹੀ ਹੈ ਉਹਦੀ। ਅੱਜ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਫਿਰ ਕੋਈ ਹੋਰ ਪੁੱਛਗਿੱਛ ਕੀਤੀ ਜਾਊਗੀ। ਜੋ ਵੀ ਕੋਈ ਦੋਸ਼ੀ ਹੋਰ ਆਉਣਗੇ ਤਾਂ ਉਹਨਾਂ ਨੂੰ ਫਿਰ ਗ੍ਰਿਫਤਾਰ ਕੀਤਾ ਜਾਊਗਾ।
ਸੋ ਕੀ ਕੋਈ ਥੋੜੀ ਜਾਣਕਾਰੀ ਮਿਲ ਸਕਦੀ ਕਿ ਇੱਥੇ ਕੋਈ ਪਹਿਲਾਂ ਵੀ ਇੱਦਾਂ ਦਾ ਚੋਰੀ ਦਾ ਮਾਮਲਾ ਦਰਜ ਹੈ?
ਨਹੀਂ, ਹੋਰ ਪਹਿਲਾਂ ਨਹੀਂ ਹਾਲੇ ਹੈਗਾ ਇੱਥੇ।
ਸੋ ਹੋਰ ਕੋਈ ਇਲਾਕੇ 'ਚ ਇਹਨੇ ਵੀ ਚੋਰੀਆਂ ਚਾਰੀਆਂ?
ਪਹਿਲਾਂ ਮੁਕੱਦਮਾ ਦਰਜ ਕੀਤਾ।
ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਚੋਰੀਆਂ ਵਗੈਰਾ ਕੀਤੀਆਂ ਨੇ?
ਉਹ ਪੁੱਛਗਿੱਛ ਚੱਲ ਰਹੀ ਹੈ ਜੀ, ਜੋ ਵੀ ਸਾਹਮਣੇ ਆਊਗਾ ਤੇ ਲਿਆਂਦਾ ਜਾਊਗਾ ਇਸ ਦੇ ਵਿੱਚ।
ਜੀ, ਸੋ ਕੀ ਕਿਹੜਾ ਮਾਮਲਾ ਦਰਜ ਕੀਤਾ ਗਿਆ ਇਹਦੇ ਖਿਲਾਫ?
ਇੱਥੇ ਮੁਕੱਦਮਾ ਨੰਬਰ 5 ਮਿਤੀ 5/1/26 ਅੰਡਰ ਸੈਕਸ਼ਨ 303 BNS ਦਰਜ ਕੀਤਾ ਹੈ।
ਗੱਡੀ ਕਿਹੜੀ ਸੀ ਜੀ ਇਹ?
ਗੱਡੀ ਕੈਂਟਰ ਹੈ ਇਹ, ਸਵਰਾਜ ਮਾਜ਼ਦਾ।
ਜੀ।
ਗੁਜਰਾਤ ਦੇ ਆਈਸ਼ਰ ਵਾਲਿਆਂ ਦੀ।
ਸਰ, ਜਿਹੜਾ ਸਰੀਆ ਬਰਾਮਦ ਹੋਇਆ, ਕਿੱਥੋਂ ਬਰਾਮਦ ਹੋਇਆ, ਕਿੱਥੇ ਲੈ ਗਿਆ ਸੀ ਇਹ?
ਇਹਨੇ ਕਿਤੇ ਬੇਵਾ ਜਗ੍ਹਾ 'ਚ ਆਪਣੀ ਗੱਡੀ ਲੁਕਾ ਆਪਣੇ ਖੜੀ ਕੀਤੀ ਗੱਡੀ, ਉਹ ਸਰੀਆ ਵੇਚਣਾ ਸੀ ਇਹਨੇ।
ਜੀ।
ਉਹ ਪਹਿਲਾਂ ਬਰਾਮਦ ਹੋ ਗਿਆ ਉਹਦਾ।
ਸੋ ਸਰੀਆ ਜਿਹੜਾ ਮਾਲਕ ਦੇ ਸਪੁਰਦ ਕਰ ਦਿੱਤਾ ਗਿਆ ਜਾਂ ਹਜੇ ਪੁਲਿਸ ਦੇ ਕਬਜ਼ੇ 'ਚ?
ਨਹੀਂ ਨਹੀਂ, ਹਾਲੇ ਦਾਖਲਾ ਮਾਲ ਆਪਣੇ ਥਾਣੇ, ਉਹ ਆਪਣੀ ਜ਼ਮਾਨਤ ਤੇ ਫੌਜਦਾਰੀ ਤੇ ਲੈਣਗੇ, ਦਿੱਤਾ ਜਾਊਗਾ।
ਜੀ।